ਤੁਸੀਂ ਕਹਿ ਰਹੇ ਹੋ ਕਿ ਵੀ ਪੰਜਾਬ ਰਿਆਸਤ ਰਿਹਾ, ਪੰਜਾਬ ਇੱਕ ਲਹਿਦਾ ਜਿਹੜਾ ਹੈਗਾ ਹੈ ਉਸ ਦਾ ਭਾਗ ਰਿਹਾ, ਅਲੱਗ ਤੋਂ ਦੇਸ਼ ਰਿਹਾ। ਫਿਰ ਜੋ ਲੋਕ ਹਿੰਦੂ ਰਾਜ ਦੀ ਮੰਗ ਕਰਦੇ ਨੇ, ਉਹ ਵੀ ਤਾਂ ਕਹਿੰਦੇ ਕਿ ਬਈ ਸਾਡੇ ਜਿਹੜੇ ਹੈਗੇ ਕਈ ਰਾਜ ਰਹੇ, ਮਰਾਠਿਆਂ ਦਾ ਰਾਜ ਰਿਹਾ, ਰਾਜਪੂਤਾਂ ਦਾ ਰਾਜ ਰਿਹਾ, ਉਹ ਤੋਂ ਲਹਿਦਾ ਹੋਰ ਕਈ ਹੈਗੇ ਨੇ, ਉਹ ਵੀ ਫਿਰ ਮੰਗ ਕਰਨਗੇ ਕਿ ਵੀ ਸਾਨੂੰ ਵੀ ਆਪਣਾ ਵੱਖਰਾ ਰਾਜ ਦੇ ਦਿਓ। ਇੱਦਾਂ ਤਾਂ ਮਹਾਰਾਸ਼ਟਰ ਵਾਲੇ ਵੀ ਕਹਿਣਗੇ, ਇੱਦਾਂ ਤਾਂ ਫਿਰ ਦਿੱਲੀ ਵਾਲੇ ਵੀ ਕਹਿਣਗੇ, ਇੱਦਾਂ ਤਾਂ ਫਿਰ ਜਿਹੜੇ ਥੱਲੇ ਦੇ ਸੂਬੇ ਹੈਗੇ ਉਹ ਵੀ ਕਹਿਣਗੇ ਕਿ ਵੀ ਸਾਨੂੰ ਵੱਖਰਾ ਰਾਜ ਦੇ ਦਿਓ, ਜੇ ਪੰਜਾਬ ਮੰਗਦਾ।
ਇਹ ਜੰਗ ਭਾਰਤ 'ਚ ਚੱਲ ਰਹੀ ਆ। ਪੰਜਾਬ ਦੇ ਵਿੱਚ ਪੰਜਾਬ ਨਹੀਂ ਲੜ ਰਿਹਾ, ਇੱਥੇ ਕਸ਼ਮੀਰ ਲੜ ਰਿਹਾ, ਨਾਗਾਲੈਂਡ ਲੜ ਰਿਹਾ, ਅਸਾਮ ਲੜ ਰਿਹਾ ਆ, ਪੰਜਾਬ ਲੜ ਰਿਹਾ ਆ, ਉਹ ਨਕਸਲਾਈਟ ਲੜ ਰਹੇ ਨੇ, ਬਹੁਤ ਤਰ੍ਹਾਂ ਲੜ ਰਹੀਆਂ ਨੇ। ਇਹ ਜਦੋਂ ਤੁਸੀਂ ਟੋਟੇ ਜੋੜ ਜੋੜ ਕੇ, ਮਤਲਬ ਇੱਕ ਇੱਟਾਂ ਜੋੜ ਜੋੜ ਕੇ ਕੰਧ ਖੜ੍ਹੀ ਕਰਦੇ ਹੋ, ਜਦੋਂ ਢਾਉਣੀ ਹੈ ਉਹ ਕੰਧ, ਇੱਟਾਂ ਕੱਲੀਆਂ ਕੱਲੀਆਂ ਹੋਣੀਆਂ ਹੀ ਨੇ। ਜਿਹੜੀ ਗੱਲ ਤੁਸੀਂ ਕਿ ਤੈਅ ਹੋਣਾ ਹੀ ਆ ਇੱਦਾਂ।
ਜਦ ਘਰ ਬਣ ਹੀ ਗਿਆ, ਜਦ ਭਾਰਤ ਇੱਕ ਹੋ ਹੀ ਗਿਆ, ਫਿਰ ਅਜਿਹੀ ਕਿਹੜੀ ਬਈ ਚੀਜ਼ ਹੋ ਗਈ ਕਿ ਤੁਸੀਂ ਕਹਿੰਦੇ ਕਿ ਵੀ ਖਾਲਿਸਤਾਨ ਚਾਹੀਦਾ, ਪੰਜਾਬ ਨੂੰ ਵੱਖ ਕਰ ਦਿਓ?
ਦੇਖੋ, ਅੱਜ ਸਾਡੇ ਹੱਥਾਂ 'ਚ ਫੜੇ ਹੋਏ ਪਲੇ ਕਾਰਡ ਤੁਸੀਂ ਕਵਰ ਕੀਤੇ ਹੋਣਗੇ, ਉਹ ਬੋਲ ਰਹੇ ਨੇ। ਅੱਡ ਜਿਹੜਾ ਹੋਇਆ ਆ, ਉਹ ਭਾਰਤ ਤੋਂ ਪਾਕਿਸਤਾਨ ਨਹੀਂ ਹੋਇਆ, ਅੱਡ ਹੋਇਆ ਪੰਜਾਬ। ਪੰਜਾਬ ਨੂੰ ਦੋ ਥਾਂ ਕੀਤਾ ਗਿਆ ਤੇ ਪੰਜਾਬ ਦੇ ਉੱਪਰ 78 ਸਾਲਾਂ ਦੇ ਵਿੱਚ ਹਜ਼ਾਰਾਂ ਜ਼ੁਲਮ ਨੇ ਜਿਹੜੇ ਭਾਰਤ ਨੇ ਢਾਏ ਨੇ। ਜੇ ਪੰਜਾਬ ਆਜ਼ਾਦ ਹੈ ਤੇ ਆਜ਼ਾਦ ਉਸ ਤਖਤ ਦੇ ਉੱਪਰ ਭਾਰਤੀ ਫੌਜਾਂ ਚੜ੍ਹਦੀਆਂ ਨੇ, ਉਹ ਤਖਤ ਨੂੰ ਢਹਿ ਢੇਰੀ ਕਰਦੀਆਂ ਨੇ। ਜੇ ਆਜ਼ਾਦ ਹੈ, ਇੱਥੇ ਜਿਨ੍ਹਾਂ ਨੂੰ, ਜਿਹੜੇ ਤੇ ਸਟੇਟ ਦੇ ਪੱਖੀ ਨੇ, ਦਿੱਲੀ ਦੀ ਚਾਪਲੂਸੀ ਕਰਦੇ ਨੇ, ਸਿੱਖਾਂ ਤੇ ਤਸ਼ੱਦਦ ਕਰਦੇ ਨੇ, ਉਹਨਾਂ ਨੂੰ ਉਮਰ ਕੈਦ ਹੁੰਦੀ ਹੈ ਤੇ 4-4 ਸਾਲ ਬਾਅਦ ਉਹ ਘਰਾਂ ਚੋਂ, ਜੇਲ੍ਹਾਂ ਚੋਂ ਬਾਹਰ ਆਉਂਦੇ ਨੇ। ਤੇ ਜਿਹੜੇ ਖਾਲਸੇ ਪੰਥ ਦੇ ਲਈ ਲੜਦੇ ਨੇ, ਜੇਲ੍ਹਾਂ 'ਚ ਡੱਕੇ ਹੋਏ ਨੇ ਤੇ ਉਹਨਾਂ ਨੂੰ ਸਜ਼ਾਵਾਂ ਪੂਰੀਆਂ ਹੋਣ ਦੇ ਬਾਵਜੂਦ, ਜਿਹੜਾ ਇਹਨਾਂ ਦਾ ਲਾਅ ਕਹਿੰਦਾ, ਇਹਨਾਂ ਦਾ ਕਾਨੂੰਨ ਕਹਿੰਦਾ ਆ, ਅੱਜ ਵੀ ਜੇਲ੍ਹਾਂ 'ਚ ਡੱਕੇ ਹੋਏ ਨੇ। ਜਦੋਂ ਪਾਣੀ ਦੀ ਗੱਲ ਆਉਂਦੀ ਆ, ਜਦੋਂ ਉਹਦੇ ਬਾਰਡਰ ਪੰਜਾਬ ਤੋਂ ਪਿੱਛੇ ਪਾਣੀ ਆ, ਉਸ ਪਾਣੀ ਦੇ ਉੱਪਰ ਹੱਕ ਹਿਮਾਚਲ ਦਾ ਆ। ਜਦੋਂ ਉਹੀ ਪਾਣੀ ਪੰਜਾਬ 'ਚ ਐਂਟਰ ਕਰਦਾ ਆ, ਉਹਦਾ ਹੱਕ ਉੱਪਰ ਦਿੱਲੀ ਦਾ ਆ। ਇਹ ਧੱਕੇਸ਼ਾਹੀਆਂ ਨਹੀਂ ਗੀਆਂ? ਪੰਜਾਬ ਦੇ ਉੱਪਰ ਤੁਸੀਂ 78 ਦੇ ਦੇਖੋ, 78 ਦਾ ਸਾਕਾ ਵਾਪਰਦਾ ਹੈ, ਦਿੱਲੀ ਕਤਲੇਆਮ ਹੁੰਦਾ ਹੈ, ਕੀ ਕਿਸੇ ਚੀਜ਼ ਦਾ ਅੱਜ ਤੱਕ ਹੱਲ ਹੋਇਆ ਹੈ? ਕੀ ਇਹ ਘਟਨਾਵਾਂ ਹੋਰ ਕਿਤੇ ਵਾਪਰੀਆਂ ਨੇ? ਪੰਜਾਬ ਦੀ ਰਾਜਧਾਨੀ ਹਰਿਆਣੇ ਨਾਲ ਸਾਂਝੀ ਅੜਿੱਕਾ ਪਾ ਦਿੱਤਾ, ਹੋਰ ਕਿਸੇ ਦੀ ਸਟੇਟ ਦੀ ਹੈ? ਬਸ ਭਾਰਤ ਦੇ ਵਿੱਚ ਪੰਜਾਬੀ ਸੂਬਾ ਲੈਣ ਲਈ ਵੀ ਤੁਹਾਨੂੰ ਪਤਾ ਹੋਊਗਾ ਤੇ ਖਾਲਸੇ ਪੰਥ ਨੇ, ਸਿੱਖਾਂ ਨੇ, ਪੰਜਾਬੀਆਂ ਨੇ ਰਲ ਕੇ ਸੰਘਰਸ਼ ਕੀਤਾ, ਸੀਨੇ ਤੇ ਗੋਲੀਆਂ ਖਾਧੀਆਂ। ਅੱਜ ਖਾਲਿਸਤਾਨ ਲਫ਼ਜ਼ ਬਹੁਤਿਆਂ ਨੂੰ ਅਜੀਬ ਲੱਗਦਾ ਹੈ। ਪੰਜਾਬੀ ਸੂਬਾ ਜਿੰਦਾਬਾਦ ਕਹਿਣ ਦੇ ਉੱਪਰ ਵੀ ਸਿੱਖਾਂ ਨੇ ਗੋਲੀਆਂ ਖਾਧੀਆਂ ਨੇ। ਅੱਜ ਪੰਜਾਬ, ਤੁਸੀਂ ਕਹਿੰਦੇ ਹੋ ਨਾ, ਪੰਜਾਬੀ ਸੂਬਾ ਜਿੰਦਾਬਾਦ ਕਹਿਣ ਲਈ ਵੀ ਸਿੱਖਾਂ ਨੇ ਛਾਤੀਆਂ ਤੇ ਗੋਲੀਆਂ ਖਾਧੀਆਂ ਨੇ। ਸੇਮ ਉਸੇ ਪੈਟਰਨ ਦੇ ਅੱਜ ਖਾਲਿਸਤਾਨ ਦੇ ਸੰਘਰਸ਼ ਹੋ ਰਿਹਾ ਹੈ ਤੇ ਖਾਲਿਸਤਾਨ ਦੀ ਪ੍ਰਾਪਤੀ ਲਈ ਹਜ਼ਾਰਾਂ ਸ਼ਹਾਦਤਾਂ ਹੋਈਆਂ ਨੇ ਤੇ ਉਸ ਦਿਨ ਤੱਕ ਜਾਰੀ ਰਹਿਣੀਆਂ ਜਿਸ ਦਿਨ ਤੱਕ ਜਿਹੜਾ ਖਾਲਸਾ ਰਾਜ ਜਿਹੜਾ ਕਾਇਮ ਨਹੀਂ ਹੋ ਜਾਂਦਾ ਜਿਹੜਾ।
ਲੋਕ ਕਹਿੰਦੇ ਵੀ ਬਹੁਤੇ ਸਿੱਖ ਨਹੀਂ ਹੈਗੇ, ਇਹ ਥੋੜ੍ਹੇ ਹੀ ਨੇ ਜਿਨ੍ਹਾਂ ਨੂੰ ਇਸ ਤਰੀਕੇ ਦੀ ਜਿਹੜੀ ਮਿਰਚਾਂ ਲੜਦੀਆਂ ਨੇ ਜਾਂ ਫਿਰ ਜੋ ਖਾਲਿਸਤਾਨ ਦੀ ਮੰਗ ਕਰਦੇ ਨੇ।
ਇਹ ਗੱਲ ਸੱਚੀ ਆ। ਜਦੋਂ ਇਹਨਾਂ ਦਾ ਭਾਰਤ ਆਜ਼ਾਦ ਹੋਇਆ ਸੀ ਤੇ ਉਹ ਸੰਘਰਸ਼ ਕਰ ਰਹੇ ਸੀ, ਉਦੋਂ ਕਿੰਨੇ ਲੋਕ ਸੀ?
ਕਿੰਨੇ ਨੇ ਤੁਸੀਂ ਪੋਟਿਆਂ ਤੇ ਗਿਣ ਸਕਦੇ ਹੋ। ਜਿਹੜੇ ਸੰਘਰਸ਼ ਨੂੰ ਮੋਢੀ ਹੁੰਦੇ ਨੇ, ਅੱਗੇ ਤੋਰਨ ਵਾਲੇ ਹੁੰਦੇ ਨੇ, ਖੜਨ ਵਾਲੇ ਹੁੰਦੇ ਨੇ ਤੇ ਮਰਨ ਦੇ ਲਈ ਆਪਣੇ ਆਪ ਨੂੰ ਤਿਆਰ ਕਰਕੇ ਆਉਂਦੇ ਨੇ, ਗੁਰੂ ਨੂੰ ਸੀਸ ਝੁਕਾ ਕੇ ਆਉਂਦੇ ਨੇ ਕਿ ਗੁਰੂ ਆ ਸੀਸ ਤੇਰਾ ਆ, ਉਹਨਾਂ ਦੀ ਗਿਣਤੀ ਹਮੇਸ਼ਾ ਥੋੜ੍ਹੀ ਹੁੰਦੀ ਆ। ਦੂਜੀ ਗੱਲ, ਹਰ ਕਿਸੇ ਦਾ ਰੋਡ ਤੇ ਆਉਣਾ ਜ਼ਰੂਰੀ ਨਹੀਂ ਹੁੰਦਾ। ਜਦੋਂ ਲੋਕ ਘਰਾਂ ਵਿੱਚ ਰਹਿ ਕੇ ਵੀ, ਜਿੱਦਾਂ ਫੋਰਸ ਕੰਮ ਕਰਦੀ ਏ, ਫੋਰਸ ਦੇ ਵਿੱਚ ਉੱਥੇ ਲਾਂਗਰੀ ਵੀ ਹੁੰਦਾ ਆ, ਮੂਹਰੇ ਖੜ੍ਹ ਕੇ ਛਾਤੀ ਤੇ ਗੋਲੀਆਂ ਖਾਣ ਵਾਲਾ ਵੀ ਹੁੰਦਾ ਆ, ਉੱਥੇ ਮਗਰੋਂ ਅਸਲਾ ਪਹੁੰਚਾਉਣ ਵਾਲਾ ਵੀ ਹੁੰਦਾ ਆ, ਮਗਰ ਪਾਣੀ ਪਹੁੰਚਾਉਣ ਵਾਲਾ ਵੀ ਹੁੰਦਾ ਆ, ਉੱਥੇ ਗੱਡੀਆਂ ਰਿਪੇਅਰ ਕਰਨ ਵਾਲਾ ਵੀ ਹੁੰਦਾ। ਇਵੇਂ ਖਾਲਿਸਤਾਨ ਦਾ ਸੰਘਰਸ਼ ਆ, ਇੱਥੇ ਹਰ ਤਰ੍ਹਾਂ ਦੇ ਬੰਦੇ ਦੀ ਲੋੜ ਆ, ਹਰ ਤਰ੍ਹਾਂ ਦੇ ਲੋਕ ਨਾਲ, ਇਹ ਪੰਜਾਬ ਨਾਲ ਆ। ਜੇ ਪੰਜਾਬ ਨਾਲ ਨਹੀਂਗਾ, ਫੇਰ ਸਟੇਟ ਨੂੰ ਜਿਹੜਾ ਇੰਨਾ ਫਿਕਰ ਕਿਉਂ ਪਿਆ ਹੋਇਆ? ਫੇਰ ਇੰਡੀਆ ਜਿਹੜੀ ਪੰਜਾਬ ਦੇ ਵਿੱਚ ਰੈਫਰੈਂਡਮ ਕਰਵਾਉਣ ਦੀ ਗੱਲ ਹੁੰਦੀ ਹੈ, ਇੱਥੇ ਰੈਫਰੈਂਡਮ ਕਰਵਾਇਆ ਜਾਵੇ, ਵੋਟਾਂ ਪਵਾਈਆਂ ਜਾਣ ਕਿ ਭਾਈ ਤੁਸੀਂ ਪੰਜਾਬ ਨਾਲ ਰਹਿਣਾ ਚਾਹੁੰਦੇ ਹੋ ਕਿ ਇੰਡੀਆ ਨਾਲ ਰਹਿਣਾ ਚਾਹੁੰਦੇ ਹੋ, ਸਾਰਾ ਕੁਝ ਨਸ਼ਰ ਹੋ ਜਾਏਗਾ ਆਪਣੇ ਆਪ।
ਤਾਂ ਤੁਸੀਂ ਇਹ ਸ਼ਬਦ ਕਹਿ ਰਹੇ ਹੋ, ਤੁਹਾਨੂੰ ਪੰਜਾਬ ਦੇ ਵਿੱਚ ਰਹਿ ਕੇ ਆਜ਼ਾਦੀ ਮਹਿਸੂਸ ਨਹੀਂ ਹੋ ਰਹੀ, ਹਾਂ ਜਾਂ ਨਾ?
ਤੁਸੀਂ ਦੱਸੋ ਕਿਵੇਂ ਆਜ਼ਾਦੀ ਕਹੀਏ? ਜਦੋਂ ਕੋਈ ਵੀ ਕਾਨੂੰਨ ਲਾਗੂ ਹੁੰਦਾ ਆ, ਮੈਂ ਪਹਿਲਾਂ ਵੀ ਕਹੀ ਏ, ਉਦੋਂ ਦੇਖਿਆ ਜਾਂਦਾ ਕਿ ਸਾਡਾ ਤੇ ਇੱਥੇ ਜਨਮ ਲੈਂਦਿਆਂ ਆਜ਼ਾਦੀ ਖਤਮ ਹੋ ਜਾਂਦੀ ਆ। ਗੁਰੂ ਨਾਨਕ ਪਾਤਸ਼ਾਹ ਜੀ ਨੇ ਜਾਤ ਪਾਤ, ਊਚ ਨੀਚ ਨੂੰ ਜ਼ਮੀਨ ਦੇ ਵਿੱਚ ਦੱਬ ਕੇ ਉੱਪਰ ਨਿਰਮਲ ਪੰਥ ਦੀ ਨੀਂਹ ਰੱਖੀ। ਤੇ ਇੱਥੇ ਤੁਹਾਡਾ ਜਦੋਂ ਜਨਮ ਹੁੰਦਾ ਆ ਪੰਜਾਬ ਦੇ ਵਿੱਚ, ਇੰਡੀਅਨ ਦੇ ਲਾਅ ਮੁਤਾਬਕ ਜਦੋਂ ਉਹਨੂੰ ਪੁੱਛਿਆ ਤੇਰੀ ਜਾਤ ਕਿਹੜੀ ਆ, ਤੇ ਸਾਨੂੰ ਜਦੋਂ ਮਜਬੂਰੀ ਬਸ ਆਪਣੀ ਜਾਤ ਲਿਖਾਉਣੀ ਪੈਂਦੀ ਆ, ਸਾਡੀ ਤੇ ਸਿੱਖੀ ਉਦੋਂ ਖਤਮ ਹੋ ਗਈ। ਉਹ ਸਿੱਖ ਹੀ ਕਾਹਦਾ ਜਿਹਦੀ ਜਾਤ ਆ? ਸਿੱਖ ਤੇ ਜਾਤ ਪਾਤ ਤੋਂ ਰਹਿਤ ਵਾ। ਇੱਥੇ ਤੇ ਜੰਮਦੇ ਸਾਰ ਹੀ ਗੁਲਾਮੀ ਸ਼ੁਰੂ ਹੋ ਜਾਂਦੀ। ਇੰਡੀਆ ਨੇ ਇਹ ਪੰਜਾਬ ਦੇ ਉੱਪਰ ਕਬਜ਼ਾ ਕੀਤਾ ਹੋਇਆ ਤੇ ਸਾਡਾ ਮੰਨਣਾ ਆ, ਸਿੱਖ ਹਮੇਸ਼ਾ ਬਾਗੀ ਆ, ਬਾਦਸ਼ਾਹ ਰਿਹਾ ਆ। ਬਾਦਸ਼ਾਹਤ ਸਾਡੇ ਕੋਲ ਨਹੀਂ, ਅਸੀਂ ਬਾਗੀ ਆਂ ਬਾਦਸ਼ਾਹਤ ਪ੍ਰਾਪਤ ਕਰਨ ਦੇ ਲਈ। ਤੇ ਸਾਡਾ ਇਹ ਜਿਹੜਾ ਮੰਨਣਾ ਆ ਕਿ ਪੰਜਾਬ ਆਜ਼ਾਦ ਵਾ, ਪੰਜਾਬ ਕਿਸੇ ਦਾ ਗੁਲਾਮ ਨਹੀਂ ਰਿਹਾ। ਅੱਜ ਭਾਰਤ ਨੇ ਆਪਣੀ ਤਾਕਤ ਦੇ ਨਾਲ, ਆਪਣੀਆਂ ਫੋਰਸਾਂ ਦੇ ਨਾਲ ਜਿਹੜਾ ਪੰਜਾਬ ਤੇ ਕਬਜ਼ਾ ਕੀਤਾ ਆ।
ਜਿਹੜੇ ਪੱਗ ਬੰਨ੍ਹਦੇ ਨੇ, ਜਿਹੜੇ ਕਹਿੰਦੇ ਅਸੀਂ ਭਾਰਤੀ, ਅਸੀਂ 15 ਅਗਸਤ ਮਨਾਉਣਾ ਹੈ, ਅਸੀਂ ਹਿੱਕ ਨਾਲ ਮਨਾਉਂਦੇ ਹਾਂ, ਸਾਡੀ ਆਜ਼ਾਦੀ ਹੈ, ਫਿਰ ਉਹ ਲੋਕ ਕੌਣ ਨੇ? ਤੁਸੀਂ ਕਹਿ ਰਹੇ ਹੋ ਕਿ ਉਹ ਲੋਕ ਗੁਲਾਮ ਨੇ, ਫਿਰ ਉਹ ਲੋਕ ਕੌਣ ਹੈਗੇ ਨੇ?
ਦੇਖੋ, ਜਦੋਂ ਇੱਥੇ ਅੰਗਰੇਜ਼ਾਂ ਦਾ ਰਾਜ ਰਿਹਾ ਆ, ਉਦੋਂ ਬਹੁਤ ਸਾਰੇ ਲੋਕਾਂ ਨੇ ਉਹਨਾਂ ਦੀ ਉਸ ਜਿਹੜੀ ਉਹਨਾਂ ਦੀ ਰਾਜਨੀਤੀ ਸੀ, ਉਹਨਾਂ ਦਾ ਰਾਜ ਸੀ, ਉਸ ਰਾਜ ਵਿੱਚ ਅਹਿਮ ਪੋਸਟਾਂ ਤੇ ਰਹੇ ਨੇ। ਅਹਿਮ ਪੋਸਟਾਂ ਤੇ ਰਹਿ ਕੇ ਚੰਗੇ ਪੈਸੇ ਕਮਾਏ ਨੇ। ਉਹ ਅੰਗਰੇਜ਼ਾਂ ਦੇ ਨਾਲ ਰਲ ਕੇ ਹੀ ਉਹਨਾਂ ਨੇ ਕੀਤਾ ਹੈ। ਸੇਮ ਉਹੋ ਜਿਹੇ ਲੋਕ ਅੱਜ ਇੱਥੇ ਵੀ ਨੇ, ਜਿਹੜੇ ਭਾਰਤ ਦੀ ਚਾਪਲੂਸੀ ਕਰਕੇ ਜਾਂ ਭਾਰਤ ਦੇ ਕੁਛ ਕਾਰਨਾਂ ਕਰਕੇ, ਕੁਛ ਚੀਜ਼ਾਂ ਉਹਨਾਂ ਕੋਲ ਲਾਲਚ ਬਸ ਆ ਕੇ ਅੱਜ ਭਾਰਤ ਦੀ ਜੈ ਕਰ ਰਹੇ ਨੇ, ਦੀ ਚਾਪਲੂਸੀ ਕਰ ਰਹੇ, ਜਿਨ੍ਹਾਂ ਦੇ ਨਿੱਜੀ ਸਵਾਰਥ ਪੂਰੇ ਹੁੰਦੇ ਨੇ, ਉਹ ਅੱਜ ਇਸ ਤਿਰੰਗੇ ਦੀ ਆੜ ਹੇਠ ਸਿੱਖਾਂ ਦੇ ਦੁਸ਼ਮਣ ਨੇ। ਤੁਸੀਂ ਆਜ਼ਾਦੀ ਕਿਹਨੂੰ ਕਹਿੰਦੇ ਹੋ? ਬਸ ਗਲਾਂ ਦੇ ਵਿੱਚ ਬੇੜੀਆਂ ਪਾਈਆਂ ਹੋਣ, ਗੁੱਟਾਂ ਦੇ ਵਿੱਚ ਬੇੜੀਆਂ ਪਾਈ ਹੋਣ, ਪੈਰਾਂ 'ਚ ਬੇੜੀਆਂ ਜੰਜੀਰਾਂ ਪਾ ਕੇ ਚੱਲੀਏ, ਜਿੱਦਾਂ ਫਿਲਮਾਂ ਨਾਟਕਾਂ ਦੇ ਵਿੱਚ ਅੰਗਰੇਜ਼ਾਂ ਨੇ ਇਵੇਂ ਗੁਲਾਮ ਰੱਖਿਆ। ਤੁਸੀਂ ਉਸ ਤੁਹਾਡਾ ਇੱਥੇ ਧਰਮ ਸੇਫ ਨਹੀਂ, ਤੁਹਾਡੀ ਐਜੂਕੇਸ਼ਨ ਸਿਸਟਮ ਦਿੱਲੀ ਨੇ ਆਪਣੇ ਅੰਡਰ ਲੈ ਲਈ, ਤੁਹਾਡੇ ਇੱਥੇ ਗੁਰੂ ਘਰਾਂ ਦੇ ਉੱਪਰ, ਪ੍ਰਬੰਧਾਂ ਦੇ ਉੱਪਰ ਆਰਐਸਐਸ ਨੇ, ਸਟੇਟ ਨੇ ਕਬਜ਼ਾ ਕੀਤਾ ਹੋਇਆ ਆ। ਤੁਹਾਡੇ ਹਰ ਇੱਕ ਉਹ ਧਿਰ ਜਿਹੜੀ ਸਿੱਖਾਂ ਦੀ, ਪੰਜਾਬ ਦੀ ਆਜ਼ਾਦੀ ਦੀ ਗੱਲ ਕਰਦੀ ਸੀ, ਸੰਤ ਜਰਨੈਲ ਸਿੰਘ ਸੰਘਰਸ਼ ਦੀ ਹਮਾਇਤੀ ਸੀ, ਉਹ ਹਰ ਥਾਂ ਸਟੇਟ ਨੇ ਆਪਣੀ ਦਖਲ ਅੰਦਾਜ਼ੀ ਕੀਤੀ ਹੋਈ ਹੈ। ਸ਼੍ਰੋਮਣੀ ਕਮੇਟੀ ਦੀ ਗੱਲ ਕਰਦੇ ਹੋ, ਡੀਸੀ ਦੇ ਸਾਈਨਾਂ ਤੋਂ ਬਿਨਾਂ ਉੱਥੇ ਕੋਈ ਸਮਾਗਮ ਨਹੀਂ ਹੋ ਸਕਦਾ, ਕੋਈ ਉੱਥੇ ਇਲੈਕਸ਼ਨ ਨਹੀਂ ਹੋ ਸਕਦੀ। ਤੁਸੀਂ ਕਿਹੜੇ ਸਿਸਟਮ ਦੀ ਗੱਲ ਕਰਦੇ ਹੋ? ਮਤਲਬ ਹਜ਼ਾਰਾਂ ਕੁਛ ਹੈ। ਤੁਸੀਂ ਲਗਾਤਾਰ ਸਾਰਾ ਸਾਲ ਬੋਲੀ ਜਾਓ, ਇੱਥੇ ਸਮੱਸਿਆਵਾਂ ਖਤਮ ਨਹੀਂ ਹੁੰਦੀਆਂ। ਮਤਲਬ ਆਜ਼ਾਦੀ, ਕਿਹੜੀ ਆਜ਼ਾਦੀ? ਆਰਾਮ ਨਾਲ ਖੁੱਲੇ ਮੂੰਹ ਘੁੰਮਣਾ ਆਜ਼ਾਦੀ ਨਹੀਂ ਹੁੰਦੀ। ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਰਬਾਰ ਸਾਹਿਬ ਦੇ ਵਿੱਚ ਇੱਕ ਨੌਜਵਾਨ ਆ ਕੇ ਉੱਥੇ ਜੰਗਲਾ ਟੱਪ ਕੇ, ਰੈਕੀ ਕਰਕੇ ਅੰਦਰ ਟੱਪ ਕੇ ਵੜ ਜਾਂਦਾ ਹੈ, ਬੇਅਦਬੀ ਕਰਨ ਦੀ ਕੋਸ਼ਿਸ਼ ਕਰਦਾ ਹੈ, ਜਿਹਦੇ ਕੱਪੜੇ ਦੇ ਉੱਪਰ ਕੋਈ ਇੱਕ ਕਿਸੇ ਸਟੇਟ ਦਾ, ਕਿਸੇ ਕੰਪਨੀ ਦਾ ਸਟਿੱਕਰ ਤੱਕ ਨਹੀਂ ਲੱਗਾ ਹੋਇਆ, ਉਹਦੇ ਹੱਥਾਂ ਦੇ ਉੱਪਰ ਉਹਦੇ ਨਿਸ਼ਾਨ ਨਹੀਂ ਆਏ ਜਿਹਦੇ ਨਾਲ ਉਹ ਟਰੈਪ ਕੀਤਾ ਜਾ ਸਕੇ, ਉਹਦਾ ਆਧਾਰ ਕਾਰਡ ਸ਼ੋਅ ਹੋ ਜਾਏ, ਉਹਦੇ ਉਂਗਲਾਂ ਘਸੀਆਂ ਹੋਈਆਂ ਨੇ, ਉਹ ਇਸ ਨਕਸ਼ੇ 'ਚ ਨਹੀਂ ਹੈਗਾ, ਉਹ ਕਿੱਥੋਂ ਆਇਆ ਜਿਹਦਾ ਅੱਜ ਤਾਈਂ ਪਤਾ ਨਹੀਂ ਲੱਗ ਸਕਿਆ? ਉਹ ਭਾਰਤ ਦੀ ਪੁਸ਼ਤ ਪਨਾਹੀ ਹੇਠ ਹੈ। ਹੁਣ ਤੇ ਅਸੀਂ ਤੇ ਬਿਲਕ ਕੇ ਕਹਿੰਦੇ ਹੀ ਹਾਂ, ਜਦੋਂ ਕੈਨੇਡਾ ਦੀ ਧਰਤੀ ਦੇ ਉੱਪਰ ਹਰਦੀਪ ਸਿੰਘ ਨਿੱਜਰ ਦਾ ਕਤਲ ਹੁੰਦਾ ਹੈ ਤੇ ਦਲ ਖਾਲਸਾ ਨੇ ਐਲਾਨ ਕੀਤਾ ਸੀ, ਠੋਕ ਕੇ ਕਿਹਾ ਸੀ ਕਿ ਭਾਰਤੀ ਏਜੰਸੀਆਂ ਦਾ ਘਰ ਆਇਆ, ਤੇ ਹੁਣ ਤੇ ਇਹ ਕੈਨੇਡਾ ਨੇ ਵੀ ਨਸ਼ਰ ਕਰਤਾ ਦੁਨੀਆ ਦੇ ਵਿੱਚ ਇੰਡੀਆ ਨੂੰ ਕਿ ਇਹ ਰਾਅ ਏਜੰਸੀ ਨੇ, ਲੋਕ ਖਰੀਦੇ ਨੇ। ਪਤਵੰਤ ਸਿੰਘ ਪੰਨੂ ਦੇ ਉੱਪਰ ਅਮਰੀਕਾ ਦੇ ਵਿੱਚ ਉਹਨੂੰ ਕਤਲ ਕਰਵਾਉਣ ਦੇ ਲਈ ਸੁਪਾਰੀ ਦਿੱਤੀ ਗਈ, ਉਹ ਨਸ਼ਰ ਹੋਏ ਨੇ। ਅਸੀਂ ਤੇ ਕਹਿਣਾ ਹੀ ਆ, ਜਿਹੜੇ ਕੁੱਟ ਖਾ ਰਹੇ, ਜਿਹੜੇ ਗੁਲਾਮ ਨੇ, ਪਰ ਜਿਨ੍ਹਾਂ ਨੂੰ ਤੁਸੀਂ ਬਹੁਤ ਵੱਡੀਆਂ ਕੰਟਰੀਆਂ ਮੰਨਦੇ ਹੋ, ਜਿਹੜੇ ਦੁਨੀਆ ਦੇ ਉੱਪਰ ਜਿਨ੍ਹਾਂ ਦੀ ਪੰਜ ਅੱਖਾਂ ਕਿ ਨੇ, ਉਹਨਾਂ ਚੋਂ ਅਹਿਮ ਕੈਨੇਡਾ ਤੇ ਅਮਰੀਕਾ ਆ। ਹੁਣ ਤੇ ਇੰਡੀਆ ਨੂੰ ਉਹਨੇ ਨੰਗਾ ਕਰ ਦਿੱਤਾ। ਹੋਰ ਕੀ ਭਾਲਦੇ ਹਾਂ ਅਸੀਂ?
ਪੰਜਾਬ ਦੇ ਵਿੱਚ ਖਾਲਿਸਤਾਨ ਦੀ ਮੰਗ ਨੂੰ ਲੈ ਕੇ ਕਈ ਵਾਰ ਆਵਾਜ਼ਾਂ ਬਹੁਤ ਉੱਠੀਆਂ ਨੇ। ਅੱਜ 14 ਤਰੀਕ ਹੈ, ਅੱਜ ਦੇ ਦਿਨ ਜੋ ਖਾਲਿਸਤਾਨ ਪੱਖੀ ਨੇ ਉਹਨਾਂ ਦਾ ਕਹਿਣਾ ਹੈ ਕਿ ਵੀ ਅਗਲਾ ਦਿਨ 15 ਤਰੀਕ ਇਹ ਭਾਰਤ ਦੇ ਲਈ ਆਜ਼ਾਦੀ ਦਾ ਦਿਨ ਹੋਵੇਗਾ, ਪਰ ਜੋ ਖਾਲਿਸਤਾਨ ਦੀ ਮੰਗ ਕਰਦੇ ਨੇ ਉਹਨਾਂ ਲਈ ਕਾਲਾ ਦਿਨ ਹੈਗਾ ਹੈ। ਸਾਡੇ ਨਾਲ ਖਾਲਿਸਤਾਨ ਪੱਖੀ ਬਾਈ ਹੋਰੀ ਨੇ ਮੌਜੂਦ, ਜ਼ਰੂਰ ਗੱਲਬਾਤ ਕਰਾਂਗੇ। ਅੱਛਾ, ਤੁਸੀਂ ਅੱਜ, ਮੇਰਾ ਸਵਾਲ ਫਿਰ ਉਹੀ ਹੈ, ਤੁਸੀਂ ਅੱਜ ਟੀ-ਸ਼ਰਟ ਪਾਈ ਹੈ, Punjab is not India, India Bharat ਦਾ ਭਾਗ ਹੈਗਾ ਹੈ। ਤੁਸੀਂ ਕਹਿ ਰਹੇ ਹੋ ਕਿ ਵੀ ਪੰਜਾਬ ਭਾਰਤ ਦਾ ਭਾਗ ਨਹੀਂ ਹੈਗਾ, ਇਹ ਕਿਹੜੇ ਤਰਕ ਦੇ ਉੱਪਰ ਕਹਿੰਦੇ ਹੋ?
ਦੇਖੋ, ਪਹਿਲਾਂ ਵੀ ਤੁਹਾਡੇ ਨਾਲ ਗੱਲਬਾਤ ਹੋਈ ਹੈ ਕਿ ਪੰਜਾਬ ਜਿਹੜਾ ਆ ਕਿ ਉਹ ਇੱਕ ਆਪ ਦੀ ਰਿਆਸਤ ਸੀਗੀ ਤੇ ਜਦੋਂ ਅੰਗਰੇਜ਼ ਇੱਥੋਂ ਗਏ ਨੇ ਤੇ ਉਦੋਂ ਸਭ ਤੋਂ ਬਾਅਦ ਜਿਹੜਾ ਆ ਪੂਰੇ ਭਾਰਤ ਦੇ ਵਿੱਚ ਪੰਜਾਬ ਤੇ ਸਭ ਤੋਂ ਲਾਸਟ ਵਿੱਚ ਕਬਜ਼ਾ ਹੋਇਆ। 200 ਸਾਲ ਜਿਹੜਾ ਕਹਿੰਦੇ ਕਿ ਅਸੀਂ ਕਬਜ਼ਾ ਜਿਹੜਾ ਉਹ ਇੰਡੀਆ ਦੇ ਉੱਪਰ ਰਿਹਾ ਆ, ਪਰ ਪੰਜਾਬ ਦੇ ਉੱਪਰ ਕਬਜ਼ਾ ਜਿਹੜਾ ਰਿਹਾ ਆ ਉਹ ਉਸ ਤੋਂ ਅੱਧੇ ਸਾਲ ਰਿਹਾ ਹੈ, ਮਤਲਬ 100 ਸਾਲ ਰਿਹਾ ਆ। ਤੇ ਪੰਜਾਬ ਇੱਕ ਰਿਆਸਤ ਸੀਗੀ ਤੇ ਸਾਡਾ ਆਪ ਦਾ ਇੱਕ ਰਾਜ ਸੀਗਾ, ਜਿਹੜਾ ਖਾਲਸੇ ਰਾਜ ਨੂੰ ਅੱਜ ਦੁਨੀਆ ਦੇ ਵਿੱਚ ਚਰਚੇ ਹੁੰਦੇ ਨੇ ਕਿ ਉਹ ਖਾਲਸਾ ਰਾਜ ਸੀ, ਜਿੱਥੇ ਖਾਲਸੇ ਦੀ, ਸਿੱਖਾਂ ਦੀ ਗਿਣਤੀ ਬਹੁਤ ਥੋੜ੍ਹੀ ਸੀ। ਬਾਕੀ ਹਰ ਜਿਹੜੀਆਂ ਵੀ ਉੱਥੇ ਗਿਣਤੀਆਂ ਲੋਕਾਂ ਦੀਆਂ, ਧਰਮਾਂ ਦੀਆਂ, ਜਾਤਾਂ ਦੀਆਂ ਸੀਗੀਆਂ, ਸਭ ਨੂੰ ਇੱਕ ਅੱਖ ਦੇ ਨਾਲ ਜਿਹੜੀ ਗੱਲ ਕਹਿੰਦੀ, ਮਹਾਰਾਜਾ ਰਣਜੀਤ ਸਿੰਘ ਰਾਜ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਵਾਲੇ ਉਹ ਫਲਸਫੇ ਦੇ ਚੱਲਦਿਆਂ ਹੋਇਆਂ ਸਾਰਿਆਂ ਨੂੰ ਬਰਾਬਰਤਾ ਦੇ ਨਾਲ ਇਸ ਰਾਜ ਵਿੱਚ ਰਿਹਾ ਜਾਂਦਾ ਸੀ। ਉਹ ਖਾਲਸਾ ਰਾਜ ਦੇ ਅਸੀਂ ਹਾਮੀ ਆ, ਉਹਦੇ ਵਾਰਸ ਆ। ਗੁਰੂ ਨਾਨਕ ਪਾਤਸ਼ਾਹ ਜੀ ਹਲੇਮੀ ਰਾਜ ਦੀ ਗੱਲ ਕਰਕੇ ਗਏ ਨੇ, ਉਹ ਗੁਰੂਆਂ ਤੋਂ ਹੁੰਦਿਆਂ ਹੋਇਆਂ ਮਹਾਰਾਜਾ ਰਣਜੀਤ ਸਿੰਘ ਦੇ ਆ ਕੇ ਹੋਂਦ ਵਿੱਚ ਆਂਦਾ ਹੈ। ਤੇ ਅੱਜ ਵੀ ਅਸੀਂ ਭਾਰਤ ਨੇ ਜਿਹੜਾ ਇੰਡੀਆ ਨੇ ਇਹ ਪੰਜਾਬ ਦੇ ਉੱਪਰ ਕਬਜ਼ਾ ਕੀਤਾ ਹੋਇਆ ਤੇ ਸਾਡਾ ਮੰਨਣਾ ਆ, ਸਿੱਖ ਹਮੇਸ਼ਾ ਬਾਗੀ ਜਾਂ ਬਾਦਸ਼ਾਹ ਰਿਹਾ ਆ। ਬਾਦਸ਼ਾਹਤ ਸਾਡੇ ਕੋਲ ਨਹੀਂ, ਅਸੀਂ ਬਾਗੀ ਆ ਬਾਦਸ਼ਾਹਤ ਪ੍ਰਾਪਤ ਕਰਨ ਦੇ ਲਈ। ਤੇ ਸਾਡਾ ਇਹ ਜਿਹੜਾ ਮੰਨਣਾ ਆ ਕਿ ਪੰਜਾਬ ਆਜ਼ਾਦ ਵਾ, ਪੰਜਾਬ ਕਿਸੇ ਦਾ ਗੁਲਾਮ ਨਹੀਂ ਰਿਹਾ। ਅੱਜ ਭਾਰਤ ਨੇ ਆਪਣੀ ਤਾਕਤ ਦੇ ਨਾਲ, ਆਪਣੀਆਂ ਫੋਰਸਾਂ ਦੇ ਨਾਲ ਜਿਹੜਾ ਪੰਜਾਬ ਤੇ ਕਬਜ਼ਾ ਕੀਤਾ ਆ, ਉਹਨੂੰ ਆਜ਼ਾਦ ਕਰਵਾਉਣ ਦੇ ਲਈ ਜਿਹੜੀ ਉਹ ਦਲ ਖਾਲਸਾ ਵੱਲੋਂ ਜਾਂ ਪੰਜਾਬ ਦੀਆਂ ਅੱਡ ਅੱਡ ਧਿਰਾਂ ਜਿਹੜੀਆਂ ਉਹ ਸੰਘਰਸ਼ ਕਰ ਰਹੀਆਂ ਨੇ। ਉਹਦੇ ਤਹਿਤ ਹੀ ਅੱਜ 15 ਅਗਸਤ ਦੇ ਜਸ਼ਨਾਂ ਦਾ ਐਲਾਨ ਜਿਹੜਾ ਭਾਰਤ ਸਰਕਾਰ ਹਰ ਸਾਲ ਕਰਦੀ ਹੈ, ਬਹੁਤ ਕਰੋੜਾਂ ਰੁਪਇਆ ਖਰਚਾ ਕਰਦੀ ਆ, ਪ੍ਰੈਸ਼ਰਾਈਜ਼ ਕਰਦੀ ਆ, ਝੰਡੇ ਪਹੁੰਚਾਏ ਜਾਂਦੇ ਨੇ, ਘਰ ਘਰ ਤਿਰੰਗੇ ਦਾ ਐਲਾਨ ਕੀਤਾ ਜਾਂਦਾ ਆ ਤੇ ਖਾਲਸਾ ਪੰਥ ਖਾਲਸਾਈ ਪਰਚਮ ਲਹਿਰਾਉਣ ਦਾ ਐਲਾਨ ਕਰਦਾ ਹੈ ਕਿ ਤਿਰੰਗਾ, ਉਹ ਕਾਤਲ ਤਿਰੰਗਾ ਪ੍ਰਵਾਨ ਨਹੀਂ ਸਾਨੂੰ, ਜਿਸ ਤਿਰੰਗੇ ਦੀ ਆੜ ਹੇਠ ਸਾਡੇ ਜਾਨ ਤੋਂ ਪਿਆਰੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ ਹੋਵੇ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਵੀ ਪੰਜਾਬ ਰਿਆਸਤ ਰਿਹਾ, ਪੰਜਾਬ ਇੱਕ ਲਹਿਦਾ ਜਿਹੜਾ ਹੈਗਾ ਹੈ ਉਸ ਦਾ ਭਾਗ ਰਿਹਾ, ਅਲੱਗ ਤੋਂ ਦੇਸ਼ ਰਿਹਾ। ਫਿਰ ਜੋ ਲੋਕ ਹਿੰਦੂ ਰਾਜ ਦੀ ਮੰਗ ਕਰਦੇ ਨੇ, ਉਹ ਵੀ ਤਾਂ ਕਹਿੰਦੇ ਕਿ ਬਈ ਸਾਡੇ ਜਿਹੜੇ ਹੈਗੇ ਕਈ ਰਾਜ ਰਹੇ, ਮਰਾਠਿਆਂ ਦਾ ਰਾਜ ਰਿਹਾ, ਰਾਜਪੂਤਾਂ ਦਾ ਰਾਜ ਰਿਹਾ, ਉਹ ਤੋਂ ਲਹਿਦਾ ਹੋਰ ਕਈ ਹੈਗੇ ਨੇ, ਉਹ ਵੀ ਫਿਰ ਮੰਗ ਕਰਨਗੇ ਕਿ ਵੀ ਸਾਨੂੰ ਵੀ ਆਪਣਾ ਵੱਖਰਾ ਰਾਜ ਦੇ ਦਿਓ। ਇੱਦਾਂ ਤਾਂ ਮਹਾਰਾਸ਼ਟਰ ਵਾਲੇ ਵੀ ਕਹਿਣਗੇ, ਇੱਦਾਂ ਤਾਂ ਫਿਰ ਦਿੱਲੀ ਵਾਲੇ ਵੀ ਕਹਿਣਗੇ, ਇੱਦਾਂ ਤਾਂ ਫਿਰ ਜਿਹੜੇ ਥੱਲੇ ਦੇ ਸੂਬੇ ਹੈਗੇ ਉਹ ਵੀ ਕਹਿਣਗੇ ਕਿ ਵੀ ਸਾਨੂੰ ਵੱਖਰਾ ਰਾਜ ਦੇ ਦਿਓ, ਜੇ ਪੰਜਾਬ ਮੰਗਦਾ।
ਇਹ ਜੰਗ ਭਾਰਤ ਚੱਲ ਰਹੀ ਆ। ਪੰਜਾਬ ਦੇ ਵਿੱਚ ਪੰਜਾਬ ਨਹੀਂ ਲੜ ਰਿਹਾ, ਇੱਥੇ ਕਸ਼ਮੀਰ ਲੜ ਰਿਹਾ, ਨਾਗਾਲੈਂਡ ਲੜ ਰਿਹਾ, ਅਸਾਮ ਲੜ ਰਿਹਾ ਆ, ਪੰਜਾਬ ਲੜ ਰਿਹਾ ਆ, ਉਹ ਨਕਸਲਾਈਟ ਲੜ ਰਹੇ ਨੇ, ਬਹੁਤ ਤਰ੍ਹਾਂ ਲੜ ਰਹੀਆਂ ਨੇ। ਇਹ ਜਦੋਂ ਤੁਸੀਂ ਟੋਟੇ ਜੋੜ ਜੋੜ ਕੇ, ਮਤਲਬ ਇੱਕ ਇੱਟਾਂ ਜੋੜ ਜੋੜ ਕੇ ਕੰਧ ਖੜ੍ਹੀ ਕਰਦੇ ਹੋ, ਜਦੋਂ ਢਾਉਣੀ ਹੈ ਉਹ ਕੰਧ, ਇੱਟਾਂ ਕੱਲੀਆਂ ਕੱਲੀਆਂ ਹੋਣੀਆਂ ਹੀ ਨੇ। ਜਿਹੜੀ ਗੱਲ ਤੁਸੀਂ ਕਿ ਤੈਅ ਹੋਣਾ ਹੀ ਆ ਇਦਾਂ, ਕਿਉਂਕਿ ਜਦੋਂ ਤੁਸੀਂ ਜਿਹੜਾ ਪਿਆਰ ਨਾਲ ਆਇਆ ਪਿਆਰ ਨਾਲ ਲੈ ਲਿਆ, ਜਿਹੜਾ ਧੱਕੇ ਨਾਲ ਆਇਆ ਧੱਕੇ ਨਾਲ ਲੈ ਲਿਆ, ਰਲਾ ਲਿਆ ਤੁਸੀਂ ਨਾਲ ਅੱਜ। ਤੇ ਜਦੋਂ ਸਾਰੀਆਂ ਪਾਵਰਾਂ ਸੈਂਟਰਲਾਈਜ਼ ਕੀਤੀਆਂ ਜਾ ਰਹੀਆਂ ਨੇ ਤੇ ਇੱਥੇ ਪੰਜਾਬ ਨਹੀਂ, ਬਾਹਰ ਬਹੁਤ ਸਾਰੀ ਸਟੇਟਾਂ ਲੜ ਰਹੀਆਂ ਨੇ।
ਜਦ ਘਰ ਬਣ ਹੀ ਗਿਆ, ਜਦ ਭਾਰਤ ਇੱਕ ਹੋ ਹੀ ਗਿਆ, ਫਿਰ ਅਜਿਹੀ ਕਿਹੜੀ ਬਈ ਚੀਜ਼ ਹੋ ਗਈ ਕਿ ਤੁਸੀਂ ਕਹਿੰਦੇ ਕਿ ਵੀ ਖਾਲਿਸਤਾਨ ਚਾਹੀਦਾ, ਪੰਜਾਬ ਨੂੰ ਵੱਖ ਕਰ ਦਿਓ?
ਦੇਖੋ, ਅੱਜ ਸਾਡੇ ਹੱਥਾਂ 'ਚ ਫੜੇ ਹੋਏ ਪਲੇ ਕਾਰਡ ਤੁਸੀਂ ਕਵਰ ਕੀਤੇ ਹੋਣਗੇ, ਉਹ ਬੋਲ ਰਹੇ ਨੇ। ਅੱਡ ਜਿਹੜਾ ਹੋਇਆ ਆ, ਉਹ ਭਾਰਤ ਤੋਂ ਪਾਕਿਸਤਾਨ ਨਹੀਂ ਹੋਇਆ, ਅੱਡ ਹੋਇਆ ਪੰਜਾਬ। ਪੰਜਾਬ ਨੂੰ ਦੋ ਥਾਂ ਕੀਤਾ ਗਿਆ ਤੇ ਪੰਜਾਬ ਦੇ ਉੱਪਰ 78 ਸਾਲਾਂ ਦੇ ਵਿੱਚ ਹਜ਼ਾਰਾਂ ਜ਼ੁਲਮ ਨੇ ਜਿਹੜੇ ਭਾਰਤ ਨੇ ਢਾਏ ਨੇ।
ਜੇ ਪੰਜਾਬ ਆਜ਼ਾਦ ਹੈ ਤੇ ਆਜ਼ਾਦ ਉਸ ਤਖਤ ਦੇ ਉੱਪਰ ਭਾਰਤੀ ਫੌਜਾਂ ਚੜ੍ਹਦੀਆਂ ਨੇ, ਉਹ ਤਖਤ ਨੂੰ ਢਹਿ ਢੇਰੀ ਕਰਦੀਆਂ ਨੇ। ਜੇ ਆਜ਼ਾਦ ਹੈ, ਇੱਥੇ ਜਿਨ੍ਹਾਂ ਨੂੰ, ਜਿਹੜੇ ਤੇ ਸਟੇਟ ਦੇ ਪੱਖੀ ਨੇ, ਦਿੱਲੀ ਦੀ ਚਾਪਲੂਸੀ ਕਰਦੇ ਨੇ, ਸਿੱਖਾਂ ਤੇ ਤਸ਼ੱਦਦ ਕਰਦੇ ਨੇ, ਉਹਨਾਂ ਨੂੰ ਉਮਰ ਕੈਦ ਹੁੰਦੀ ਹੈ ਤੇ 4-4 ਸਾਲ ਬਾਅਦ ਉਹ ਘਰਾਂ ਚੋਂ, ਜੇਲ੍ਹਾਂ ਚੋਂ ਬਾਹਰ ਆਉਂਦੇ ਨੇ। ਤੇ ਜਿਹੜੇ ਖਾਲਸੇ ਪੰਥ ਦੇ ਲਈ ਲੜਦੇ ਨੇ, ਜੇਲ੍ਹਾਂ 'ਚ ਡੱਕੇ ਹੋਏ ਨੇ ਤੇ ਉਹਨਾਂ ਨੂੰ ਸਜ਼ਾਵਾਂ ਪੂਰੀਆਂ ਹੋਣ ਦੇ ਬਾਵਜੂਦ, ਜਿਹੜਾ ਇਹਨਾਂ ਦਾ ਲਾਅ ਕਹਿੰਦਾ, ਇਹਨਾਂ ਦਾ ਕਾਨੂੰਨ ਕਹਿੰਦਾ ਆ, ਅੱਜ ਵੀ ਜੇਲ੍ਹਾਂ 'ਚ ਡੱਕੇ ਹੋਏ ਨੇ। ਇੱਥੇ ਸਾਡੀਆਂ ਜ਼ਮੀਨਾਂ, ਜਦੋਂ ਪਾਣੀ ਦੀ ਗੱਲ ਆਉਂਦੀ ਆ, ਜਦੋਂ ਉਹਦੇ ਬਾਰਡਰ ਪੰਜਾਬ ਤੋਂ ਪਿੱਛੇ ਪਾਣੀ ਆ, ਉਸ ਪਾਣੀ ਦੇ ਉੱਪਰ ਹੱਕ ਹਿਮਾਚਲ ਦਾ ਆ। ਜਦੋਂ ਉਹੀ ਪਾਣੀ ਪੰਜਾਬ 'ਚ ਐਂਟਰ ਕਰਦਾ ਆ, ਉਹਦਾ ਹੱਕ ਉੱਪਰ ਦਿੱਲੀ ਦਾ ਆ। ਇਹ ਧੱਕੇਸ਼ਾਹੀਆਂ ਨਹੀਂ ਗੀਆਂ? ਪੰਜਾਬ ਦੇ ਉੱਪਰ ਤੁਸੀਂ 78 ਤੋਂ ਦੇਖੋ, 78 ਦਾ ਸਾਕਾ ਵਾਪਰਦਾ ਹੈ, ਦਿੱਲੀ ਕਤਲੇਆਮ ਹੁੰਦਾ ਹੈ, ਕੀ ਕਿਸੇ ਚੀਜ਼ ਦਾ ਅੱਜ ਤੱਕ ਹੱਲ ਹੋਇਆ ਹੈ? ਕੀ ਇਹ ਘਟਨਾਵਾਂ ਹੋਰ ਕਿਤੇ ਵਾਪਰੀਆਂ ਨੇ? ਪੰਜਾਬ ਦੀ ਰਾਜਧਾਨੀ ਹਰਿਆਣੇ ਨਾਲ ਸਾਂਝੀ, ਅੜਿੱਕਾ ਪਾ ਦਿੱਤਾ, ਹੋਰ ਕਿਸੇ ਦੀ ਸਟੇਟ ਦੀ ਹੈ? ਬਸ ਭਾਰਤ ਦੇ ਵਿੱਚ ਪੰਜਾਬੀ ਸੂਬਾ ਲੈਣ ਲਈ ਵੀ ਤੁਹਾਨੂੰ ਪਤਾ ਹੋਊਗਾ ਤੇ ਖਾਲਸੇ ਪੰਥ ਨੇ, ਸਿੱਖਾਂ ਨੇ, ਪੰਜਾਬੀਆਂ ਨੇ ਰਲ ਕੇ ਸੰਘਰਸ਼ ਕੀਤਾ, ਸੀਨੇ ਤੇ ਗੋਲੀਆਂ ਖਾਧੀਆਂ। ਅੱਜ ਖਾਲਿਸਤਾਨ ਲਫ਼ਜ਼ ਬਹੁਤਿਆਂ ਨੂੰ ਅਜੀਬ ਲੱਗਦਾ ਹੈ। ਪੰਜਾਬੀ ਸੂਬਾ ਜਿੰਦਾਬਾਦ ਕਹਿਣ ਦੇ ਉੱਪਰ ਵੀ ਸਿੱਖਾਂ ਨੇ ਗੋਲੀਆਂ ਖਾਧੀਆਂ ਨੇ। ਅੱਜ ਪੰਜਾਬ, ਤੁਸੀਂ ਕਹਿੰਦੇ ਹੋ ਨਾ, ਪੰਜਾਬੀ ਸੂਬਾ ਜਿੰਦਾਬਾਦ ਕਹਿਣ ਲਈ ਵੀ ਸਿੱਖਾਂ ਨੇ ਛਾਤੀਆਂ ਤੇ ਗੋਲੀਆਂ ਖਾਧੀਆਂ ਨੇ। ਸੇਮ ਉਸੇ ਪੈਟਰਨ ਤੇ ਅੱਜ ਖਾਲਿਸਤਾਨ ਦੇ ਸੰਘਰਸ਼ ਹੋ ਰਿਹਾ ਹੈ ਤੇ ਖਾਲਿਸਤਾਨ ਦੀ ਪ੍ਰਾਪਤੀ ਲਈ ਹਜ਼ਾਰਾਂ ਸ਼ਹਾਦਤਾਂ ਹੋਈਆਂ ਨੇ ਤੇ ਉਸ ਦਿਨ ਤੱਕ ਜਾਰੀ ਰਹਿਣੀਆਂ ਜਿਸ ਦਿਨ ਤੱਕ ਜਿਹੜਾ ਖਾਲਸਾ ਰਾਜ ਜਿਹੜਾ ਕਾਇਮ ਨਹੀਂ ਹੋ ਜਾਂਦਾ ਜਿਹੜਾ।
ਜਿਸ ਤਰੀਕੇ ਦੇ ਨਾਲ ਅੱਜ ਜਿਹੜੀ ਮੰਗ ਜਿਹੜੀ ਹੈ ਉਹ ਲਗਾਤਾਰ ਤੁਸੀਂ ਕਰ ਰਹੇ ਹੋ, ਲੋਕ ਕਹਿੰਦੇ ਵੀ ਬਹੁਤੇ ਸਿੱਖ ਨਹੀਂ ਹੈਗੇ, ਇਹ ਥੋੜ੍ਹੇ ਹੀ ਨੇ ਜਿਨ੍ਹਾਂ ਨੂੰ ਇਸ ਤਰੀਕੇ ਦੀ ਜਿਹੜੀ ਮਿਰਚਾਂ ਲੜਦੀਆਂ ਨੇ ਜਾਂ ਫਿਰ ਜੋ ਖਾਲਿਸਤਾਨ ਦੀ ਮੰਗ ਕਰਦੇ ਨੇ।
ਇਹ ਗੱਲ ਸੱਚੀ ਆ। ਜਦੋਂ ਇਹਨਾਂ ਦਾ ਭਾਰਤ ਆਜ਼ਾਦ ਹੋਇਆ ਸੀ ਤੇ ਉਹ ਸੰਘਰਸ਼ ਕਰ ਰਹੇ ਸੀ, ਉਦੋਂ ਕਿੰਨੇ ਲੋਕ ਸੀ? ਕਿੰਨੇ ਨੇ? ਤੁਸੀਂ ਪੋਟਿਆਂ ਤੇ ਗਿਣ ਸਕਦੇ ਹੋ। ਜਿਹੜੇ ਸੰਘਰਸ਼ ਨੂੰ ਮੋਢੀ ਹੁੰਦੇ ਨੇ, ਅੱਗੇ ਤੋਰਨ ਵਾਲੇ ਹੁੰਦੇ ਨੇ, ਖੜਨ ਵਾਲੇ ਹੁੰਦੇ ਨੇ ਤੇ ਮਰਨ ਦੇ ਲਈ ਆਪਣੇ ਆਪ ਨੂੰ ਤਿਆਰ ਕਰਕੇ ਆਉਂਦੇ ਨੇ, ਗੁਰੂ ਨੂੰ ਸੀਸ ਝੁਕਾ ਕੇ ਆਉਂਦੇ ਨੇ ਕਿ ਗੁਰੂ ਆਹ ਸੀਸ ਤੇਰਾ ਆ, ਉਹਨਾਂ ਦੀ ਗਿਣਤੀ ਹਮੇਸ਼ਾ ਥੋੜ੍ਹੀ ਹੁੰਦੀ ਆ। ਦੂਜੀ ਗੱਲ, ਹਰ ਕਿਸੇ ਦਾ ਰੋਡ ਤੇ ਆਉਣਾ ਜ਼ਰੂਰੀ ਨਹੀਂ ਹੁੰਦਾ। ਜਦੋਂ ਲੋਕ ਘਰਾਂ ਵਿੱਚ ਰਹਿ ਕੇ ਵੀ, ਜਿੱਦਾਂ ਫੋਰਸ ਕੰਮ ਕਰਦੀ ਏ, ਫੋਰਸ ਦੇ ਵਿੱਚ ਉੱਥੇ ਲਾਂਗਰੀ ਵੀ ਹੁੰਦਾ ਆ, ਮੂਹਰੇ ਖੜ੍ਹ ਕੇ ਛਾਤੀ ਤੇ ਗੋਲੀਆਂ ਖਾਣ ਵਾਲਾ ਵੀ ਹੁੰਦਾ ਆ, ਉੱਥੇ ਮਗਰੋਂ ਅਸਲਾ ਪਹੁੰਚਾਉਣ ਵਾਲਾ ਵੀ ਹੁੰਦਾ ਆ, ਮਗਰ ਪਾਣੀ ਪਹੁੰਚਾਉਣ ਵਾਲਾ ਵੀ ਹੁੰਦਾ ਆ, ਉੱਥੇ ਗੱਡੀਆਂ ਰਿਪੇਅਰ ਕਰਨ ਵਾਲਾ ਵੀ ਹੁੰਦਾ। ਇਵੇਂ ਖਾਲਿਸਤਾਨ ਦਾ ਸੰਘਰਸ਼ ਆ, ਇੱਥੇ ਹਰ ਤਰ੍ਹਾਂ ਦੇ ਬੰਦੇ ਦੀ ਲੋੜ ਆ, ਹਰ ਤਰ੍ਹਾਂ ਦੇ ਲੋਕ ਨਾਲ, ਇਹ ਪੰਜਾਬ ਨਾਲ ਆ। ਜੇ ਪੰਜਾਬ ਨਾਲ ਨਹੀਂਗਾ, ਫੇਰ ਸਟੇਟ ਨੂੰ ਜਿਹੜਾ ਇੰਨਾ ਫਿਕਰ ਕਿਉਂ ਪਿਆ ਹੋਇਆ? ਫੇਰ ਇੰਡੀਆ ਜਿਹੜੀ ਪੰਜਾਬ ਦੇ ਵਿੱਚ ਰੈਫਰੈਂਡਮ ਕਰਵਾਉਣ ਦੀ ਗੱਲ ਹੁੰਦੀ ਹੈ, ਇੱਥੇ ਰੈਫਰੈਂਡਮ ਕਰਵਾਇਆ ਜਾਵੇ, ਵੋਟਾਂ ਪਵਾਈਆਂ ਜਾਣ ਕਿ ਭਾਈ ਤੁਸੀਂ ਪੰਜਾਬ ਨਾਲ ਰਹਿਣਾ ਚਾਹੁੰਦੇ ਹੋ ਕਿ ਇੰਡੀਆ ਨਾਲ ਰਹਿਣਾ ਚਾਹੁੰਦੇ ਹੋ, ਸਾਰਾ ਕੁਝ ਨਸ਼ਰ ਹੋ ਜਾਏਗਾ ਆਪਣੇ ਆਪ। ਫਿਰ ਸਟੇਟ ਨੂੰ ਇਸ ਚੀਜ਼ ਦਾ ਡਰ ਕਿਉਂ ਆ?
ਅੱਛਾ, ਤੁਸੀਂ ਕਹਿ ਰਹੇ ਹੋ ਕਿ ਵੀ ਸਾਨੂੰ ਆਜ਼ਾਦੀ ਨਹੀਂ ਹੈ, ਤਾਂ ਤੁਸੀਂ ਇਹ ਸ਼ਬਦ ਕਹਿ ਰਹੇ ਹੋ, ਤੁਹਾਨੂੰ ਪੰਜਾਬ ਦੇ ਵਿੱਚ ਰਹਿ ਕੇ ਆਜ਼ਾਦੀ ਮਹਿਸੂਸ ਨਹੀਂ ਹੋ ਰਹੀ, ਹਾਂ ਜਾਂ ਨਾ?
ਤੁਸੀਂ ਦੱਸੋ ਕਿਵੇਂ ਆਜ਼ਾਦੀ ਕਹੀਏ?
ਜਦੋਂ ਕੋਈ ਵੀ ਕਾਨੂੰਨ ਲਾਗੂ ਹੁੰਦਾ ਆ, ਮੈਂ ਪਹਿਲਾਂ ਵੀ ਕਹੀ ਹੈ, ਉਦੋਂ ਦੇਖਿਆ ਜਾਂਦਾ ਕਿ ਸਾਡਾ ਤੇ ਇੱਥੇ ਜਨਮ ਲੈਂਦਿਆਂ ਆਜ਼ਾਦੀ ਖਤਮ ਹੋ ਜਾਂਦੀ ਆ। ਗੁਰੂ ਨਾਨਕ ਪਾਤਸ਼ਾਹ ਜੀ ਨੇ ਜਾਤ ਪਾਤ, ਊਂਚ ਨੀਚ ਨੂੰ ਜ਼ਮੀਨ ਦੇ ਵਿੱਚ ਦੱਬ ਕੇ ਉੱਪਰ ਨਿਰਮਲ ਪੰਥ ਦੀ ਨੀਂਹ ਰੱਖੀ। ਤੇ ਇੱਥੇ ਤੁਹਾਡਾ ਜਦੋਂ ਜਨਮ ਹੁੰਦਾ ਆ ਪੰਜਾਬ ਦੇ ਵਿੱਚ, ਇੰਡੀਅਨ ਦੇ ਲਾਅ ਮੁਤਾਬਕ ਜਦੋਂ ਉਹਨੂੰ ਪੁੱਛਿਆ ਤੇਰੀ ਜਾਤ ਕਿਹੜੀ ਆ, ਤੇ ਸਾਨੂੰ ਜਦੋਂ ਮਜਬੂਰੀ ਬਸ ਆਪਣੀ ਜਾਤ ਲਿਖਾਉਣੀ ਪੈਂਦੀ ਆ, ਸਾਡੀ ਤੇ ਸਿੱਖੀ ਉਦੋਂ ਖਤਮ ਹੋ ਗਈ। ਉਹ ਸਿੱਖ ਹੀ ਕਾਹਦਾ ਜਿਹਦੀ ਜਾਤ ਆ? ਸਿੱਖ ਤੇ ਜਾਤ ਪਾਤ ਤੋਂ ਰਹਿਤ ਵਾ। ਇੱਥੇ ਤੇ ਜੰਮਦੇ ਸਾਰ ਹੀ ਗੁਲਾਮੀ ਸ਼ੁਰੂ ਹੋ ਜਾਂਦੀ ਹੈ।
ਜਿਹੜੇ ਕਹਿੰਦੇ ਕਿ ਬਈ ਅਸੀਂ ਤਾਂ ਭਾਰਤੀ ਆ, ਜਿਹੜੇ ਪੱਗ ਬੰਨ੍ਹਦੇ ਨੇ, ਜਿਹੜੇ ਕਹਿੰਦੇ ਅਸੀਂ ਭਾਰਤੀ, ਅਸੀਂ 15 ਅਗਸਤ ਮਨਾਉਣਾ ਹੈ, ਅਸੀਂ ਹਿੱਕ ਨਾਲ ਮਨਾਉਂਦੇ ਆ, ਸਾਡੀ ਆਜ਼ਾਦੀ ਹੈ, ਫਿਰ ਉਹ ਲੋਕ ਕੌਣ ਨੇ? ਤੁਸੀਂ ਕਹਿ ਰਹੇ ਹੋ ਕਿ ਉਹ ਲੋਕ ਗੁਲਾਮ ਨੇ, ਫਿਰ ਉਹ ਲੋਕ ਕੌਣ ਹੈਗੇ ਨੇ?
ਦੇਖੋ, ਜਦੋਂ ਇੱਥੇ ਅੰਗਰੇਜ਼ਾਂ ਦਾ ਰਾਜ ਰਿਹਾ ਆ, ਉਦੋਂ ਬਹੁਤ ਸਾਰੇ ਲੋਕਾਂ ਨੇ ਉਹਨਾਂ ਦੀ ਉਸ ਜਿਹੜੀ ਉਹਨਾਂ ਦੀ ਰਾਜਨੀਤੀ ਸੀ, ਉਹਨਾਂ ਦਾ ਰਾਜ ਸੀ, ਉਸ ਰਾਜ ਵਿੱਚ ਅਹਿਮ ਪੋਸਟਾਂ ਤੇ ਰਹੇ ਨੇ। ਅਹਿਮ ਪੋਸਟਾਂ ਤੇ ਰਹਿ ਕੇ ਚੰਗੇ ਪੈਸੇ ਕਮਾਏ ਨੇ। ਉਹ ਅੰਗਰੇਜ਼ਾਂ ਦੇ ਨਾਲ ਰਲ ਕੇ ਹੀ ਉਹਨਾਂ ਨੇ ਕੀਤਾ ਹੈ। ਸੇਮ ਉਹੋ ਜਿਹੇ ਲੋਕ ਅੱਜ ਇੱਥੇ ਵੀ ਨੇ, ਜਿਹੜੇ ਭਾਰਤ ਦੀ ਚਾਪਲੂਸੀ ਕਰਕੇ ਜਾਂ ਭਾਰਤ ਦੇ ਕੁਛ ਕਾਰਨਾਂ ਕਰਕੇ, ਕੁਛ ਚੀਜ਼ਾਂ ਉਹਨਾਂ ਕੋਲ ਲਾਲਚ ਬਸ ਆ ਕੇ ਅੱਜ ਭਾਰਤ ਦੀ ਜੈ ਕਰ ਰਹੇ ਨੇ, ਦੀ ਚਾਪਲੂਸੀ ਕਰ ਰਹੇ, ਜਿਨ੍ਹਾਂ ਦੇ ਨਿੱਜੀ ਸਵਾਰਥ ਪੂਰੇ ਹੁੰਦੇ ਨੇ, ਉਹ ਅੱਜ ਇਸ ਤਿਰੰਗੇ ਦੀ ਆੜ ਹੇਠ ਸਿੱਖਾਂ ਦੇ ਦੁਸ਼ਮਣ ਨੇ। ਜੇ ਸਾਡਾ ਤਾਂ ਸਭ ਤੋਂ ਸੇਫ ਜਿਹੜਾ ਮੇਨ ਹੈਗਾ, ਉਹ ਹੈ ਗੁਰੂ ਗ੍ਰੰਥ ਸਾਹਿਬ। ਤੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਰਬਾਰ ਸਾਹਿਬ ਦੇ ਵਿੱਚ ਇੱਕ ਨੌਜਵਾਨ ਆ ਕੇ ਉੱਥੇ ਜੰਗਲਾ ਟੱਪ ਕੇ, ਰੈਕੀ ਕਰਕੇ ਅੰਦਰ ਟੱਪ ਕੇ ਵੜ ਜਾਂਦਾ ਹੈ, ਬੇਅਦਬੀ ਕਰਨ ਦੀ ਕੋਸ਼ਿਸ਼ ਕਰਦਾ ਹੈ, ਜਿਹਦੇ ਕੱਪੜੇ ਦੇ ਉੱਪਰ ਕੋਈ ਇੱਕ ਕਿਸੇ ਸਟੇਟ ਦਾ, ਕਿਸੇ ਕੰਪਨੀ ਦਾ ਸਟਿੱਕਰ ਤੱਕ ਨਹੀਂ ਲੱਗਾ ਹੋਇਆ, ਉਹਦੇ ਹੱਥਾਂ ਦੇ ਉੱਪਰ ਉਹਦੇ ਨਿਸ਼ਾਨ ਨਹੀਂ ਆਏ ਜਿਹਦੇ ਨਾਲ ਉਹ ਟਰੈਪ ਕੀਤਾ ਜਾ ਸਕੇ, ਉਹਦਾ ਆਧਾਰ ਕਾਰਡ ਸ਼ੋਅ ਹੋ ਜਾਏ, ਉਹਦੇ ਉਂਗਲਾਂ ਘਸੀਆਂ ਹੋਈਆਂ ਨੇ, ਉਹ ਇਸ ਨਕਸ਼ੇ 'ਚ ਨਹੀਂ ਹੈਗਾ, ਉਹ ਕਿੱਥੋਂ ਆਇਆ ਜਿਹਦਾ ਅੱਜ ਤਾਈਂ ਪਤਾ ਨਹੀਂ ਲੱਗ ਸਕਿਆ? ਉਹ ਭਾਰਤ ਦੀ ਪੁਸ਼ਤ ਪਨਾਹੀ ਹੇਠ ਹੈ। ਹੁਣ ਤੇ ਅਸੀਂ ਤੇ ਬਿਲਕ ਕੇ ਕਹਿੰਦੇ ਹੀ ਹਾਂ, ਜਦੋਂ ਕੈਨੇਡਾ ਦੀ ਧਰਤੀ ਦੇ ਉੱਪਰ ਹਰਦੀਪ ਸਿੰਘ ਨਿੱਜਰ ਦਾ ਕਤਲ ਹੁੰਦਾ ਹੈ ਤੇ ਦਲ ਖਾਲਸਾ ਨੇ ਐਲਾਨ ਕੀਤਾ ਸੀ, ਠੋਕ ਕੇ ਕਿਹਾ ਸੀ ਕਿ ਭਾਰਤੀ ਏਜੰਸੀਆਂ ਦਾ ਘਰ ਆਇਆ। ਤੇ ਹੁਣ ਤੇ ਇਹ ਕੈਨੇਡਾ ਨੇ ਵੀ ਨਸ਼ਰ ਕਰਤਾ ਦੁਨੀਆ ਦੇ ਵਿੱਚ ਇੰਡੀਆ ਨੂੰ ਕਿ ਇਹ ਰਾਅ ਏਜੰਸੀ ਨੇ, ਲੋਕ ਖਰੀਦੇ ਨੇ। ਪਤਵੰਤ ਸਿੰਘ ਪੰਨੂ ਦੇ ਉੱਪਰ ਅਮਰੀਕਾ ਦੇ ਵਿੱਚ ਉਹਨੂੰ ਕਤਲ ਕਰਵਾਉਣ ਦੇ ਲਈ ਸੁਪਾਰੀ ਦਿੱਤੀ ਗਈ, ਉਹ ਨਸ਼ਰ ਹੋਏ ਨੇ। ਅਸੀਂ ਤੇ ਕਹਿਣਾ ਹੀ ਆ, ਜਿਹੜੇ ਕੁੱਟ ਖਾ ਰਹੇ, ਜਿਹੜੇ ਗੁਲਾਮ ਨੇ, ਪਰ ਜਿਨ੍ਹਾਂ ਨੂੰ ਤੁਸੀਂ ਬਹੁਤ ਵੱਡੀਆਂ ਕੰਟਰੀਆਂ ਮੰਨਦੇ ਹੋ, ਜਿਹੜੇ ਦੁਨੀਆ ਦੇ ਉੱਪਰ ਜਿਨ੍ਹਾਂ ਦੀ ਪੰਜ ਅੱਖਾਂ ਨੇ, ਉਹਨਾਂ ਚੋਂ ਅਹਿਮ ਕੈਨੇਡਾ ਤੇ ਅਮਰੀਕਾ ਆ, ਹੁਣ ਤੇ ਇੰਡੀਆ ਨੂੰ ਉਹਨੇ ਨੰਗਾ ਕਰ ਦਿੱਤਾ। ਹੋਰ ਕੀ ਭਾਲਦੇ ਹਾਂ ਅਸੀਂ? ਹੁਣ ਤੇ ਸਿਰਫ ਇਹ ਆ ਕਿ ਅੱਖਾਂ ਤੇ ਪੱਟੀ ਬੰਨ੍ਹ ਕੇ ਜਿਹੜੇ ਲੋਕ ਕਹਿੰਦੇ ਨੇ, ਉਹ ਅਸੀਂ ਕਹਾਣੀ ਸੁਣਦੇ ਹਾਂ ਕਿ ਬਿੱਲੀ ਨੂੰ ਦੇਖ ਕੇ ਕਬੂਤਰ ਅੱਖਾਂ ਬੰਦ ਕਰ ਲੈਂਦਾ ਕਿ ਮੈਂ ਬਚ ਗਿਆ, ਕਿ ਉਹਨੂੰ ਦੀਂਹਦਾ ਨਹੀਂ ਹੁੰਦਾ, ਪਰ ਬਿੱਲੀ ਦੇਖ ਰਹੀ ਹੁੰਦੀ, ਉਹ ਆ ਕੇ ਧੌਣ ਨੂੰ ਮਰੋੜਦੀ ਆ ਤੇ ਜਹਾਨੋਂ ਉੱਪਰ ਲੈ ਜਾਂਦੀ। ਉਹ ਹਿਸਾਬ ਇੰਡੀਆ ਦਾ ਹੋਣਾ ਆ। ਜਿਹੜੇ ਇੰਡੀਆ ਦੀ ਚਾਪਲੂਸੀ ਕਰਦੇ ਨੇ, ਜੈਲ ਸੂ ਤੋਂ ਵੱਧ ਨਹੀਂ ਕੋਈ ਕਰ ਸਕਦਾ।
ਜੈਲ ਸਿੰਘ ਜਦੋਂ ਇੰਦਰਾ ਗਾਂਧੀ ਦਾ ਕਤਲ ਹੁੰਦਾ ਹੈ, ਜੈਲ ਸਿੰਘ ਦੌੜ ਕੇ ਜਾ ਕੇ ਉੱਥੇ ਉਹਦਾ ਅਫਸੋਸ ਕਰਨ ਲਈ ਜਾਂਦਾ ਹੈ। ਸਭ ਤੋਂ ਪਹਿਲਾਂ ਦਿੱਲੀ ਕਤਲੇਆਮ ਦੇ ਵਿੱਚ ਅਗਰ ਕਿਸੇ ਦੇ ਮਗਰ ਦੌੜੇ ਨੇ ਲੋਕ, ਤੇ ਉਹ ਜਿਹੜੇ ਦੌੜੇ ਨੇ, ਉਹ ਜੈਲ ਸਿੰਘ ਦੇ ਮਗਰ ਦੌੜੇ ਨੇ ਤੇ ਉਹਦੀ ਸਿਕਿਉਰਿਟੀ ਨੇ ਉਹਨੂੰ ਬੜੀ ਮੁਸ਼ਕਲ ਦੇ ਨਾਲ ਬਚਾਇਆ। ਉਸ ਤੋਂ ਵੱਡੇ ਹਾਲਾਤ ਕਿਹੜੇ? ਇੱਥੇ ਬਖਸ਼ਿਆ ਕੋਈ ਨਹੀਂ ਜਾਣਾ। ਇਹ ਵਹਿਮ ਨੇ ਸਾਡੇ ਲੋਕਾਂ ਨੂੰ। ਉੱਥੇ ਤੇ ਗੁੱਟ 'ਚ ਪਾਇਆ ਹੋਇਆ ਕੜਾ, ਕੜੇ ਵਾਲੇ ਨਹੀਂ ਬਖਸ਼ੇ ਗਏ। ਇਹ ਨਹੀਂ ਪੁੱਛਿਆ ਗਿਆ ਜਿਹੜੇ ਦੇਸ਼ ਦੇ ਲਈ ਅੱਜ ਤੁਸੀਂ ਗੱਲ ਕਰਦੇ ਹੋ, ਸਾਡੇ ਫੌਜੀ ਨੇ ਕਹਿੰਦੇ ਹਮ ਤੋ ਦੇਸ਼ ਕੇ ਲਈ ਸੇਵਾ ਕੀ ਹੈ, ਅਸੀਂ ਆਹ ਲੜਾਈ ਲੜੀ ਆ, ਅਸੀਂ ਉਹ ਲੜਾਈ ਲਈ ਆ, ਉਹ ਵੀ ਟ੍ਰੇਨਾਂ 'ਚੋਂ ਧੂਹ ਧੂਹ ਕੇ ਮਾਰੇ ਨੇ ਭੀੜ ਨੇ। ਤੇ ਉਹ ਭੀੜ ਕੌਣ ਸੀ? ਕਿਹਦੀ ਪੁਸ਼ਤ ਪਨਾਹੀ ਸੀ? ਉਹਨੂੰ ਪੁਸ਼ਤ ਪਨਾਹੀ ਸੀ ਇੰਡੀਆ ਦੀ, ਜਿਹਨੇ ਉਹਨਾਂ ਨੂੰ ਹਰ ਸੰਦ ਮੁਹੱਈਆ ਕਰਾਇਆ ਤੇ ਖੁੱਲ੍ਹੀ ਛੁੱਟੀ ਦਿੱਤੀ ਉਹਨਾਂ ਨੂੰ।
ਆਖਰੀ ਸਵਾਲ ਮੇਰਾ ਬਈ, ਤੁਸੀਂ ਕਹਿੰਦੇ ਹੋ ਵੀ ਆਜ਼ਾਦੀ ਨਹੀਂ ਹੈਗੀ, ਪਰ ਜਿਹੜੇ ਭਾਰਤ ਦੇ ਲੋਕ ਨੇ ਜਾਂ ਫਿਰ ਭਾਰਤੀ ਬੰਦੇ ਨੇ, ਉਹ ਕਹਿੰਦੇ ਕਿ ਬਈ ਇਹਨਾਂ ਨੂੰ ਹੋਰ ਕਿਹੜੀ ਆਜ਼ਾਦੀ ਚਾਹੀਦੀ? ਕਹਿੰਦੇ ਸਾਹ ਲੈ ਰਹੇ ਨੇ, ਪ੍ਰੋਟੈਸਟ ਕਰ ਰਹੇ ਨੇ, ਖਾ ਰਹੇ ਨੇ, ਪੀ ਰਹੇ ਨੇ, ਘੁੰਮ ਰਹੇ ਨੇ, ਵਿਦੇਸ਼ਾਂ ਨੂੰ ਜਾ ਰਹੇ ਨੇ, ਪਾਸਪੋਰਟ ਇਸਤੇਮਾਲ ਕਰਕੇ ਹਰੇਕ ਚੀਜ਼ ਕਰ ਰਹੇ ਨੇ। ਹੁਣ ਇਹ ਤੋਂ ਵੱਧ ਕਿਹੜੀ ਆਜ਼ਾਦੀ ਦੇ ਦਈਏ, ਇਹ ਕਹਿੰਦੇ ਫਿਰ।
ਯਾਰ, ਜਦੋਂ ਦਾ ਮੈਂ ਬੋਲ ਰਿਹਾ, ਤੁਹਾਨੂੰ ਸਾਰਿਆਂ ਇਹੀ ਆਜ਼ਾਦੀ ਦੇ ਜਵਾਬ ਦਿੱਤੇ ਨੇ। ਤੁਸੀਂ ਆਜ਼ਾਦੀ ਕਿਹਨੂੰ ਕਹਿੰਦੇ ਹੋ? ਪਰ ਗਲਾਂ ਦੇ ਵਿੱਚ ਬੇੜੀਆਂ ਪਾਈਆਂ ਹੋਣ, ਗੁੱਟਾਂ ਦੇ ਵਿੱਚ ਬੇੜੀਆਂ ਪਾਈ ਹੋਣ, ਪੈਰਾਂ 'ਚ ਬੇੜੀਆਂ ਜੰਜੀਰਾਂ ਪਾ ਕੇ ਚੱਲੀਏ, ਜਿੱਦਾਂ ਫਿਲਮਾਂ ਨਾਟਕਾਂ ਦੇ ਵੇਖਦੇ ਕਿ ਅੰਗਰੇਜ਼ਾਂ ਨੇ ਇਵੇਂ ਗੁਲਾਮ ਰੱਖਿਆ। ਤੁਹਾਡਾ ਇੱਥੇ ਧਰਮ ਸੇਫ ਨਹੀਂ, ਤੁਹਾਡੀ ਐਜੂਕੇਸ਼ਨ ਸਿਸਟਮ ਦਿੱਲੀ ਨੇ ਆਪਣੇ ਅੰਡਰ ਲੈ ਲਈ, ਤੁਹਾਡੇ ਇੱਥੇ ਗੁਰੂ ਘਰਾਂ ਦੇ ਉੱਪਰ, ਪ੍ਰਬੰਧਾਂ ਦੇ ਉੱਪਰ ਆਰਐਸਐਸ ਨੇ, ਸਟੇਟ ਨੇ ਕਬਜ਼ਾ ਕੀਤਾ ਹੋਇਆ ਆ। ਤੁਹਾਡੇ ਹਰ ਇੱਕ ਉਹ ਧਿਰ ਜਿਹੜੀ ਸਿੱਖਾਂ ਦੀ, ਪੰਜਾਬ ਦੀ ਆਜ਼ਾਦੀ ਦੀ ਗੱਲ ਕਰਦੀ ਸੀ, ਸੰਤ ਜਰਨੈਲ ਸਿੰਘ ਸੰਘਰਸ਼ ਦੀ ਹਮਾਇਤੀ ਸੀ, ਉਹ ਹਰ ਥਾਂ ਸਟੇਟ ਨੇ ਆਪਣੀ ਦਖਲ ਅੰਦਾਜ਼ੀ ਕੀਤੀ ਹੋਈ ਹੈ। ਸ਼੍ਰੋਮਣੀ ਕਮੇਟੀ ਦੀ ਗੱਲ ਕਰਦੇ ਹੋ, ਡੀਸੀ ਦੇ ਸਾਈਨਾਂ ਤੋਂ ਬਿਨਾਂ ਉੱਥੇ ਕੋਈ ਸਮਾਗਮ ਨਹੀਂ ਹੋ ਸਕਦਾ, ਕੋਈ ਉੱਥੇ ਇਲੈਕਸ਼ਨ ਨਹੀਂ ਹੋ ਸਕਦੀ। ਤੁਸੀਂ ਕਿਹੜੇ ਸਿਸਟਮ ਦੀ ਗੱਲ ਕਰਦੇ ਹੋ? ਮਤਲਬ ਹਜ਼ਾਰਾਂ ਕੁਛ ਹੈ। ਤੁਸੀਂ ਲਗਾਤਾਰ ਸਾਰਾ ਸਾਲ ਬੋਲੀ ਜਾਓ, ਇੱਥੇ ਸਮੱਸਿਆਵਾਂ ਖਤਮ ਨਹੀਂ ਹੁੰਦੀਆਂ।
ਠੀਕ।
ਮਤਲਬ ਆਜ਼ਾਦੀ, ਕਿਹੜੀ ਆਜ਼ਾਦੀ? ਆਰਾਮ ਨਾਲ ਖੁੱਲ੍ਹੇ ਮੂੰਹ ਘੁੰਮਣਾ ਆਜ਼ਾਦੀ ਨਹੀਂ ਹੁੰਦੀ। ਜਿੱਥੇ ਅਲੀ ਜਿਨਾਹ ਨੇ ਇੱਕ ਚੀਜ਼ ਕਹੀ ਸੀ, ਜਦੋਂ ਉਹ ਕਹਿੰਦਾ ਸੀ ਸਾਡੇ ਵੱਡੇ ਲੀਡਰਾਂ ਨੂੰ ਕਿ ਤੁਸੀਂ ਪਾਕਿਸਤਾਨ ਨਾਲ ਆ ਜਾਓ, ਅਸੀਂ ਤੁਹਾਨੂੰ ਹਰ ਸੁੱਖ ਸਹੂਲਤ ਇਹਨਾਂ ਨਾਲੋਂ ਵੱਧ ਦੇਵਾਂਗੇ। ਉਹ ਕਹਿੰਦੇ ਤੁਸੀਂ ਇੰਡੀਆ ਨੂੰ ਗੁਲਾਮ ਦੇਖਿਆ, ਇਹਨਾਂ ਦੀ ਗੁਲਾਮੀ ਨਹੀਂ ਵੇਖੀ। ਜੋ ਤੁਸੀਂ ਇਹਨਾਂ ਦੇ ਗੁਲਾਮ ਹੋਵੋਗੇ, ਤੁਸੀਂ ਆਜ਼ਾਦੀ ਦੀ ਗੱਲ ਕਰਦੇ ਹੋ, ਤੁਹਾਨੂੰ ਤੇ ਆਪਣਾ ਧਰਮ ਬਚਾਉਣਾ ਔਖਾ ਹੋ ਜਾਏਗਾ। ਤੇ ਉਹ ਹਾਲਾਤ ਸਾਡੇ ਅੱਜ ਹੋਏ ਪਏ ਨੇ। ਇੱਥੇ ਸਾਡੇ ਸ਼ਹੀਦਾਂ ਨੂੰ ਬਾਲ ਦਿਵਸ ਦੇ ਨਾਂ ਦੇ ਉੱਪਰ, ਸਾਡੇ ਰਹਿਬਰਾਂ ਨੂੰ ਇੱਕ ਬਹੁਤ ਛੋਟੇ ਦਰਜੇ ਦੇ ਇੱਕ ਆਮ ਇਨਸਾਨਾਂ ਵਾਂਗ ਪੇਸ਼ ਕੀਤਾ ਜਾ ਰਿਹਾ। ਹਰ ਥਾਂ ਸਟੇਟ ਧੱਕਾ ਕਰ ਰਹੀ ਹੈ। ਤੇ ਇਹ ਸਾਰੇ ਮਸਲਿਆਂ ਦਾ ਇੱਕੋ ਇੱਕ ਹੱਲ ਹੈ, ਉਹ ਹੈ ਪੰਜਾਬ ਦੀ ਆਜ਼ਾਦੀ। ਪੰਜਾਬ ਦੀ ਆਜ਼ਾਦੀ ਵਿੱਚ ਹੀ ਇੱਥੇ ਕਿਸਾਨੀ ਬਚਣੀ ਆ, ਜਵਾਨੀ ਬਚਣੀ ਆ। ਕਾਹਦੀ ਆਜ਼ਾਦੀ? ਪਾਸਪੋਰਟ ਆਜ਼ਾਦੀ। ਲੋਕ ਘਰਾਂ 'ਚ ਆਉਣ ਨੂੰ ਤਰਸਦੇ ਹੁੰਦੇ ਨੇ ਤੇ ਅੱਜ ਲੋਕ ਮਾਪੇ ਤੋਂ ਕੋਹਾਂ ਦੂਰ ਕਰੋੜਾਂ ਲੱਖਾਂ ਰੁਪਈਆ ਖਰਚ ਕੇ ਉੱਥੋਂ ਜ਼ਮੀਨਾਂ ਵੇਚ ਕੇ ਉੱਥੇ ਘਰ ਲੈ ਰਹੇ ਨੇ। ਕਿਉਂ ਲੈ ਰਹੇ ਨੇ? ਕਿਉਂਕਿ ਇੰਡੀਆ ਨੇ ਉਹਨਾਂ ਨੂੰ ਮਜਬੂਰ ਕੀਤਾ ਉੱਥੇ ਜਾਣ ਵਾਸਤੇ, ਤੇ ਉੱਥੇ ਜਾ ਕੇ ਵੀ ਇਹ ਉੱਥੇ ਉਹਨਾਂ ਨੂੰ ਰਹਿਣ ਨਹੀਂ ਦੇ ਰਹੇ। ਇਹ ਤੇ ਬਾਹਰ ਜਾ ਕੇ ਵੀ ਉਹਨਾਂ ਤੇ ਹਮਲਾ ਕਰ ਰਹੇ ਨੇ, ਤੇ ਤੁਸੀਂ ਕਹਿੰਦੇ ਹੋ ਆਜ਼ਾਦੀ। ਇਹ ਕੋਈ ਆਜ਼ਾਦੀ ਨਹੀਂ ਹੈਗੀ। ਸਿੱਖਾਂ ਲਈ ਇਹ ਕਾਲਾ ਦਿਨ ਹੈ ਤੇ ਉਹ ਉਸ ਦਿਨ ਤੱਕ ਇਹ ਸੰਘਰਸ਼ ਜਾਰੀ ਰਹੇਗਾ ਜਿਸ ਤਰ੍ਹਾਂ ਪੰਜਾਬ ਆਜ਼ਾਦ ਨਹੀਂ ਹੋ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।